ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਦੁਖਦਾਈ ਖਬਰ ਦੇਣ ਲੱਗਿਆ ਜੀ। ਸ੍ਰੀ ਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਸਰਾਜਪੁਰ ਵਾਲੇ, ਉਹ ਦੁਨੀਆ ਤੇ ਅੱਜ ਨਹੀਂ ਰਹੇ, ਅਕਾਲ ਚਲਾਣਾ ਕਰ ਗਏ ਨੇ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਗੋਦ ਵਿੱਚ ਪਹੁੰਚ ਗਏ ਨੇ। ਸੋ ਕੱਲ੍ਹ ਨੂੰ 9 ਵਜੇ ਉਹਨਾਂ ਦੇ ਅੰਤਿਮ ਦਰਸ਼ਨ ਕਰਵਾਏ ਜਾਣਗੇ ਤੇ 11 ਵਜੇ ਸੰਸਕਾਰ ਕੀਤਾ ਜਾਣਾ। ਸੋ ਅੱਜ ਤਰੀਕ 15 ਤਰੀਕ ਆ, ਚੌਥਾ ਮਹੀਨਾ 2025, ਤੇ ਕੱਲ੍ਹ ਨੂੰ 16 ਤਰੀਕ, ਚੌਥਾ ਮਹੀਨਾ 2025, ਸਵੇਰੇ 9 ਵਜੇ ਅੰਤਿਮ ਦਰਸ਼ਨ ਕਰਵਾਏ ਜਾਣਗੇ ਮਹਾਂਪੁਰਖਾਂ ਦੇ ਅਤੇ 11 ਵਜੇ ਸੰਸਕਾਰ ਕੀਤਾ ਜਾਣਾ। ਇਲਾਕਾ ਨਿਵਾਸੀ ਸੰਗਤਾਂ, ਸੰਤਾਂ, ਮਹਾਂਪੁਰਖਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ। ਬਹੁਤ ਹੀ ਮਹਾਨ ਹਸਤੀ ਸੀ, ਬਹੁਤ ਹੀ ਮਹਾਨ ਨਾਮ ਜਪਣ ਵਾਲੀ, ਨਿਮਰਤਾ ਦੇ ਪੁੰਜ, ਸੇਵਾ ਸਿਮਰਨ ਕਰਨ ਵਾਲੇ ਮਹਾਂਪੁਰਸ਼ ਸਨ ਤੇ ਬਹੁਤ ਉਹਨਾਂ ਨੇ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾ ਸਾਹਿਬ ਮਹਾਂਪੁਰਖਾਂ ਦੇ ਹੁਕਮ ਦੇ ਵਿੱਚ ਰਹਿ ਕੇ ਸੇਵਾ ਕੀਤੀ ਸੀ। ਸੰਤ ਬਾਬਾ ਹਰਭਜਨ ਸਿੰਘ ਜੀ ਸਰਾਜਪੁਰ ਵਾਲੇ, ਉਹ ਮਹਾਂਪੁਰਖ ਅਕਾਲ ਚਲਾਣਾ ਕਰ ਗਏ ਹਨ ਤੇ ਜ਼ਰੂਰ ਉਹਨਾਂ ਦੇ ਸੰਸਕਾਰ ਤੇ ਪਹੁੰਚਿਓ ਜੀ। ਅਸੀਂ ਅਰਦਾਸ ਕਰਾਂਗੇ ਵਾਹਿਗੁਰੂ ਦੇ ਚਰਨਾਂ ਵਿੱਚ, ਕਿਉਂਕਿ ਮਹਾਂਪੁਰਖ ਭਾਵੇਂ ਪਹਿਲੇ ਹੀ ਸੱਚਖੰਡ ਵਾਸੀ ਹੁੰਦੇ ਨੇ, ਚਲੋ ਫਿਰ ਵੀ ਆਪਣਾ ਫਰਜ਼ ਬਣਦਾ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਨ ਦਾ। ਉਹਨਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਾਰੇ ਜਥੇ ਨੂੰ, ਮਹਾਂਪੁਰਖਾਂ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।